ਜੋ ਵੀ ਫਿਰ ਕੀ ਕਰੋਗੇ ਹੈ ਆ ਸਮਾਨਤਰ ਚਕਾਰੂ ਤੁਹਾਡੀ ਅੱਖ ਨਾ ਜਾਵੇ ਇਹ ਪਟਿਆਲਾ ਰੋਡ ਦੇ ਫੈਕਟਰੀ ਹੈਗੀ ਆ ਉਹਦੇ ਬਾਹਰ ਜਿਹੜੇ ਖੁੱਲੇ ਦੇ ਵਿੱਚ ਜਿਹੜੇ ਜਿਹੜੇ ਗੈਸ ਕੰਪਨੀਆਂ ਹੈਗੀਆਂ ਉਹਨਾਂ ਨੇ ਪਾਇ ਪਏ ਸੀ ਪਲਾਸਟਿਕ ਦੇ ਬਹੁਤ ਬਹੁਤ ਜ਼ਿਆਦਾ ਮਾਤਰਾ ਵਿੱਚ ਸੀ ਕੇ ਪਾਇਪ ਤੇ ਨਾਲ ਹੀ ਬਿਲਕੁਲ ਅੱਗੇ ਜਿਹੜਾ ਮਿਨਨ ਪੈਲੇਸ ਹੈ ਪਹਿਲੇ ਸੇ ਬਹੁਤ ਮਤਲਬ ਫੰਕਸ਼ਨ ਚੱਲ ਰਿਹਾ ਸੀ ਔਰ ਬਹੁਤ ਵੱਡੀ ਗੰਤੈ ਦੀਆਂ ਗੱਡੀਆਂ ਖੜੀਆਂ ਸੀ ਕਿ ਸਾਰੀਆਂ ਇੱਥੇ ਜਿੱਥੇ ਅਸੀਂ ਖੜੇ ਆ ਆਚਾਰਕ ਅੱਗ ਲੱਗੀ ਹੈ ਔਰ ਹਵਾ ਤੇਜ਼ ਹੋਣ ਕਰਕੇ ਮਤਲਬ ਫਾਇਰ ਬ੍ਰੀਡ ਦੇ ਹਰ ਤੱਕ ਤਾਂ ਹਵਾ ਬਹੁਤ ਜ਼ਿਆਦਾ ਜਿਹੜੀ ਹੈਗੀ ਆ ਕਿ ਫੈਲ ਗਈ ਸੀ ਪਰ ਦਿਨ ਦਾ ਸਮਾਂ ਹੈਗਾ ਪਰਮਾਤਮਾ ਦਾ ਸ਼ੁਕਰ ਹੈ ਕਿ ਮਾਲੀ ਨੁਕਸਾਨ ਹੋਇਆ ਜਾਨੀ ਨੁਕਸਾਨ ਕੋਈ ਨਹੀਂ ਹੋਇਆ ਤੇ ਗੱਡੀਆਂ ਨਾਲ ਵੀ ਕੋਈ ਕਦੀ ਦਾ ਨੁਕਸਾਨ ਹੋਇਆ ਜਿਆਦਾ ਇਨਸਾਨ ਨਹੀਂ ਹੋਇਆ ਤਾਂ ਗੱਡੀਆਂ ਅਸੀਂ ਅਧਿਕਾਰ ਸਾਹਿਬ ਡੇਰਾਬਸੀ ਸੀਲ ਕੈਮੀਕਲ ਤੇ ਆਪਣਾ ਥਰਮਲ ਪਲਾਂਟ ਪਟਿਆਲਾ ਸਾਰੀ ਗੱਡੀਆਂ ਵੰਗਾਲੀਆਂ ਹੁਣ ਹੁਣ ਬੜੀ ਜੋਰ ਸ਼ੋਰ ਨਾਲ ਜਿਹੜੇ ਸਾਡੇ ਜਿਹੜੇ ਨੌਜਵਾਨ ਹੈਗੇ ਫਾਇਰ ਬ੍ਰਿਗੇਡ ਦੇ ਉਹ ਲੱਗੇ ਹੋਏ ਨੇ ਔਰ ਕਾਫੀ ਹੱਦ ਤੱਕ ਉਹਨਾਂ ਨੇ ਇਸ ਟਾਈਮ ਕਾਬੂ ਕਰ ਲਿਆ ਤਾਂ ਇਹ ਕੋਈ ਜੇ ਵੀ ਘਟਨਾ ਹੈ ਇਹ ਲਗਭਗ ਪੌਣੇ 3 ਵਜੇ ਹੀ ਅੱਗ ਲੱਗੀ ਹੈ ਜੀ ਦੁਪਹਿਰ ਨੂੰ ਤਾਂ ਹੁਣ ਤੱਕ ਜੇ ਚੱਲ ਰਿਹਾ ਪਰ ਦਿਨ ਦਿਨ ਹੋਣ ਕਰਕੇ ਜਿਹੜਾ ਇਹਨਾਂ ਦਾ ਕੋਈ ਬਗਦਦ ਨਹੀਂ ਬਚੀ ਔਰ ਆਰਾਮ ਨਾਲ ਜਿਹੜਾ ਹੈਗਾ ਕਰਮਚਾਰੀਆਂ ਨੂੰ ਕੰਮ ਕਰਨ ਦਾ ਮੌਕਾ ਮਿਲਿਆ ਅੰਦਰ ਸਮਾਨ ਕੀ ਬਿਆਕਤ ਸਮਾਨ ਪਲਾਸਟਿਕ ਦੇ ਪੈਪ ਸੀਗੇ ਜੀ ਬਹੁਤ ਵੱਡੀ ਬਾਤ ਰਈ ਸੀਗੇ ਤਾਂ ਇਹ ਕਾਫੀ ਦੂਰ ਤੱਕ ਜਿਹੜੀ ਅੱਗ ਦਿਖ ਰਹੀ ਹੈ ਕਾਲਾ ਧੂੰਆ ਦਿਖ ਰਿਹਾ ਹੈ ਇਹ ਕੰਪਨੀ ਦੇ ਸੀਗੇ ਜੀ ਆ ਮੇ ਵੀ ਕੰਪਨੀ ਨਹੀਂ ਹੋਣੀ ਜਿਹੜੇ ਰੋਡਾਂ ਤੇ ਕੋ ਪਾਣੇ ਜਿਹੜੀਆਂ ਆਪਣਾ ਇੰਟਰਨੈਟ ਕੰਪਨੀਆਂ ਨੇ ਜਾਂ ਦੂਜੀਆਂ ਆਪਣੀਆਂ ਗੈਸ ਕੰਪਨੀਆਂ ਨੇ ਇਹਨਾਂ ਸੀਗੇ ਪਹੁੰਚ ਗਏ ਠੀਕ ਹਾਂ ਸੱਤ 3 ਵਜੇ ਫਾਇਰ ਕਾਲ ਆਈ ਸੀਗੀ ਰਾਜਪੁਰੇ ਬਈ ਇੱਥੇ ਗਵਿੰਦਰ ਪਾਲ ਦੇ ਨਾਲ ਇੱਕ ਗਦਾਮ 'ਚ ਅੱਗ ਲੱਗ ਗਈ ਹੈ ਤਾਂ ਮੌਕੇ ਤੇ ਅਸੀਂ ਤਿੰਨ ਫਾਇਰ ਟੈਂਡਰ ਭੇਜਤੇ ਅੱਗ ਜਿਆਦਾ ਹੋਣ ਕਰਕੇ ਪਟਿਆਲੇ ਤੋਂ ਡੇਰਾਬਸੀ ਤੋਂ ਜੀਰਕਪੁਰ ਤੋਂ ਔਰ ਸਰਹੰਦ ਤੋਂ ਫਾਇਰ ਟੈਂਡ ਮੰਗਾਈ ਸੀਲ ਕੈਮਿਕਲ ਉੱਤੇ ਵੀ ਇੱਕ ਫਾਇਰ ਟੈਂਡਰ ਮੰਗਾਇਆ ਗਿਆ ਹੁਣ ਕੰਟਰੋਲ ਹੈ ਅੱਗ ਲੱਗਣ ਦਾ ਚਾਰਨ ਉਹ ਦੇਖਦੇ ਹਾਂ ਸਰ ਹੁਣ ਫਾਇਰ ਸਿਸਟਮ ਹੈਗਾ ਜੀ ਅੰਦਰ ਫਾਇਰ ਸਿਸਟਮ ਦੇਖਦੇ ਹਾਂ ਉੱਥੇ ਜਾ ਕੇ ਪਤਾ ਲੱਗੇਗਾ ਇੰਨਾ ਟਾਈਮ ਤੋਂ ਸਰ ਲੱਗਿਆ ਉਹ ਆਡੀਆ ਰਿਗਾਰਡ ਬੱਸ ਕੋਈ ਨਹੀਂ ਕੰਟਰੋਲ ਹੈ ਅਗ ਕੰਟਰੋਲ ਹੈ ਲੋਕੀ ਕਰ ਰਹੇ ਨੇ ਕਹਿੰਦੇ ਅੰਦਰ ਵੀ ਆਣਦੇ ਨੇ ਜੀ ਤਾਂ ਅੰਦਰ ਇਹਨਾਂ ਕੋਲ ਫਾਇਰ ਸਿਸਟਮ ਹੈਗਾ ਸਰ ਮੈਂ ਸਰ ਚੈੱਕ ਕਰਕੇ ਦੱਸਾਂ ਮੈਂ ਚੈੱਕ ਕਰਕੇ ਦੱਸਦਾ ਸਾਰੀ ਪਾਣੀ ਪਾਣੀ ਦੀ ਪ੍ਰੋਬਲਮ ਸਾਨੂੰ ਆ ਰਹੀ ਹੈ ਪਾਣੀ ਸਾਡੀ ਫਾਇਰ ਟੈਂਕਰ ਨਾਲ ਆ ਰਿਹਾ ਜੀ ਉਹਦੇ ਚ ਪਾਣੀ ਲੈ ਆ ਗਏ ਹਾਂ ਨਾਲ ਦੀ ਨਾਲ ਅਸੀਂ ਲੈ ਕੇ ਸਰਵਿਸ ਕਰ ਰਹੇ ਹਾਂ 10 15 ਮਿੰਟ ਦੀ ਹੋਰ ਕੰਮ ਅਸੀਂ ਬੁਝਾ ਲਾਂਗੇ